ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Sunny Kakkar. ਅੱਜ ਖੜ੍ਹਾ ਜੀ ਮੈਂ ਆਪਦੇ ਪਿੰਡ Gurusar। ਅੰਕਲ ਜੀ, ਤੁਹਾਡਾ ਕੀ ਨਾਮ? ਅਜਮੇਰ ਸਿੰਘ। ਅੱਜ ਅਜਮੇਰ ਸਿੰਘ ਨਾਲ ਖੜ੍ਹਾ ਜੀ। ਇਹ ਬੱਕਰੀਆਂ ਭੇਡਾਂ ਦਾ ਕੰਮ ਕਰਦੇ ਆ। ਕਈ ਲੋਕ ਬੱਕਰੀਆਂ ਭੇਡਾਂ ਦੇ, ਪਹਿਲਾਂ ਵਾਲੇ ਜ਼ਮਾਨੇ 'ਚ ਲੋਕ ਕਹਿੰਦੇ ਤੂੰ ਬੱਕਰੀਆਂ ਚਾਰੇਂਗਾ ਜਾਂ ਉਹ ਕਰਦੇ। ਅੱਜ ਬੱਕਰੀਆਂ ਭੇਡਾਂ ਵਾਲਿਆਂ ਨੂੰ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਜੋ ਵੀ ਲੋਕ ਬੱਕਰੀਆਂ ਭੇਡਾਂ ਦਾ ਕੰਮ ਅੱਜ ਕਰਦੇ ਆ ਨਾ, ਬਹੁਤ ਹੀ ਵਧੀਆ ਪ੍ਰੋਫਿਟ ਕਮਾ ਰਹੇ ਆ ਉਹ। ਤੇ ਅੰਕਲ ਜੀ ਨਾਲ ਗੱਲਬਾਤ ਕਰਾਂਗੇ। ਅੰਕਲ ਜੀ, ਕਿੰਨੇ ਸਾਲ ਹੋ ਗਏ ਤੁਹਾਨੂੰ ਬੱਕਰੀਆਂ ਭੇਡਾਂ ਦਾ ਕੰਮ ਕਰਦੇ ਨੂੰ?
ਬਹੁਤ ਸਾਲ ਹੋ ਗਏ।
50-60 ਸਾਲ ਹੋ ਗਏ। ਤੇ ਕਿੰਨੀਆਂ ਬੱਕਰੀਆਂ ਤੋਂ ਕੰਮ ਸ਼ੁਰੂ ਕੀਤਾ ਸੀ?
ਬਸ ਐਵੇਂ ਇੱਕ ਦੋ ਤੋਂ ਕਰਿਆ ਸੀ।
ਇੱਕ ਦੋ ਤੋਂ ਹੀ। ਹਾਂ। ਤੇ ਮਤਲਬ ਹੁਣ ਤੁਹਾਡੇ ਕੋਲੇ ਕਿੰਨਾ ਮਤਲਬ ਬੱਕਰੀਆਂ ਤੇ ਭੇਡਾਂ?
ਹੁਣ ਸਾਡੇ ਕੋਲ ਹੈਗੀ ਆ 40-40, 30-30, 40-40 ਨਗ।
30, 40-40 ਨਗ। ਇਹ ਦੋ ਜਣੇ ਕਿ ਤਿੰਨ ਜਣੇ ਤੁਸੀਂ?
ਤਿੰਨ ਜਣੇ।
ਤਿੰਨ ਜਣਿਆਂ ਦਾ ਹਿੱਸਾ। ਤੇ ਤੁਸੀਂ ਮਤਲਬ ਇਹਦਾ ਦੁੱਧ ਵੀ ਘਰੇ ਆਮ ਹੀ ਬੱਕਰੀ ਦਾ ਪੀਂਦੇ ਹੋਵੋਗੇ?
ਦੁੱਧ ਬੱਕਰੀਆਂ ਦਾ ਹੀ ਵਰਤਦੇ ਆ ਅਸੀਂ।
ਇਹ ਜਦੋਂ ਅੰਕਲ ਜੀ ਲੋਕਾਂ ਦੇ ਸੈੱਲ ਘਟੇ, ਉਦੋਂ ਲੋਕ ਥੋਤੋਂ ਦੁੱਧ ਬਹੁਤ ਲੈ ਕੇ ਜਾਂਦੇ ਹੋਣਗੇ। ਉਦੋਂ ਲੋਕਾਂ ਨੂੰ ਬਚਾਉਣ ਵਾਲੇ, ਜੇ ਅੱਜ ਕਹਿ ਦਈਏ ਨਾ ਡਾਕਟਰਾਂ, ਡਾਕਟਰਾਂ ਤੋਂ ਪਹਿਲਾਂ ਬੱਕਰੀ ਦੇ ਦੁੱਧ ਨੇ ਬਚਾਇਆ ਲੋਕਾਂ ਨੂੰ।
ਬੱਕਰੀ ਦੇ ਦੁੱਧ ਨੇ ਬਚਾਇਆ।
ਹਾਂ, ਉਦੋਂ ਲੋਕ ਬੜਾ ਬੱਕਰੀ ਦੇ ਇੱਥੇ ਆ ਕੇ ਗੱਲ ਕਰੋ ਜੀ।
ਵੱਡੇ ਵੱਡੇ ਮੁਲਾਜ਼ਮ ਆਉਂਦੇ ਆ। ਵੱਡੇ ਵੱਡੇ ਮੁਲਾਜ਼ਮ ਆ।
ਇਹ ਵਿੱਚ ਨਾ ਬੋਲੀਂ, ਇੱਕ ਵਾਰੀ ਇੱਥੇ ਆ ਜੀ। ਇੱਕ ਨਾ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਉਦੋਂ ਡਾਕਟਰ ਵੀ ਹੱਥ ਖੜ੍ਹਾ ਕਰ ਗਏ ਸੀ, ਪਰ ਬੱਕਰੀ ਦੇ ਦੁੱਧ 'ਚ ਇੰਨੇ ਤੱਤ ਪਾਏ ਗਏ ਸੀ ਵੀ ਡਾਕਟਰਾਂ ਨੇ ਵੀ ਐਂ ਕਹਿਤਾ ਸੀ, ਭਾਈ ਗੋਲੀਆਂ ਤਾਂ ਲੈ ਲਓ, ਪਰ ਭਾਈ ਬੱਕਰੀ ਦਾ ਦੁੱਧ ਨਾਲ ਪੀਓ, ਫੇਰ ਤੁਸੀਂ ਠੀਕ ਹੋਵੋਗੇ। ਇਹ ਗੱਲ ਨਾਲ ਅੰਕਲ ਜੀ ਤੁਸੀਂ ਮੇਰੇ ਨਾਲ ਸਹਿਮਤ ਹੋ?
ਹਾਂ, ਹਾਂ।
ਵੀ ਉਦੋਂ ਦੱਸੋ ਵੀ ਤੁਹਾਡੇ ਕੋਲੋਂ ਕਿੰਨਾ ਦੁੱਧ ਵਿਕ ਜਾਂਦਾ ਸੀ?
ਨਹੀਂ, ਨਹੀਂ, ਅਸੀਂ ਤਾਂ ਊਂ ਹੀ ਦੇ ਦਿੰਦੇ ਸੀ, ਅਸੀਂ ਮੁੱਲ ਨਹੀਂ।
ਮੁੱਲ ਨਹੀਂ ਦਿੰਦੇ। ਮਤਲਬ ਕਦੇ ਵੀ ਇਹ
ਕੋਈ ਵੀ ਆ ਗਿਆ, ਉਹਨੂੰ ਊਂ ਹੀ ਦੇ ਦਿੰਦੇ।
ਊਂ ਹੀ ਦੇ ਦਿੰਦੇ।
ਮੁੱਲ ਨਹੀਂ।
ਮੁੱਲ ਨਹੀਂ ਦਿੰਦੇ ਸੀ। ਤੇ ਇਹ ਅੰਕਲ ਜੀ ਕਈ ਬੱਕਰੀਆਂ ਵਾਲਿਆਂ ਨੂੰ ਬਦਨਾਮ ਕਈਆਂ, ਉਹ ਮੁੱਲ ਕਈ ਵੇਚ ਵੇਚ ਕੇ, ਉਹ ਬੱਕਰੀਆਂ ਵਾਲੇ ਨਹੀਂ ਸੀ, ਉਹ ਆਮ ਪਬਲਿਕ ਸੀ ਜਿਹੜੀ ਬੱਕਰੀ ਇੱਕ ਲੈ ਕੇ 800-900 ਰੁਪਏ ਕਿਲੋ ਉਹਨਾਂ ਨੇ ਵੇਚਿਆ। ਉਦੋਂ ਬੱਕਰੀਆਂ ਵਾਲਿਆਂ ਨੂੰ ਬਦਨਾਮ। ਤੁਸੀਂ, ਮੈਂ ਤੁਹਾਡੇ ਤੋਂ ਦੁੱਧ ਮੈਂ ਵੀ ਲੈ ਕੇ ਗਿਆ ਜਦੋਂ ਸਾਡੇ ਸੈੱਲ ਜੇ ਘਟੇ ਸੀ, ਤੁਸੀਂ ਕਹਿੰਦੇ ਜਿੰਨਾ ਪੁੱਤ ਜਿੰਨਾ ਮਰਜ਼ੀ ਲੈ ਜਾ, ਤੁਸੀਂ ਮੇਰੇ ਤੋਂ ਪੰਜੀ ਨਹੀਂ ਲਈ। ਵੀ ਅੱਜ ਮੈਂ ਕਹਿਣਾ ਚਾਹੁੰਦਾ ਵੀ ਕਈ ਲੋਕ ਕਹਿੰਦੇ ਵੀ ਬੱਕਰੀਆਂ ਵਾਲੇ ਨੇ ਉਦੋਂ ਦੁੱਧ ਵੇਚਿਆ। ਬਾਈ, ਬੱਕਰੀਆਂ ਵਾਲੇ ਨੇ ਨਹੀਂ ਵੇਚਿਆ। ਉਹ ਜਿਹੜੇ ਲੋਕ ਸਿਆਸੀ ਲੋਕ ਆ ਨਾ, ਜਿਹੜੇ ਲੋਕ ਮਤਲਬ ਬਿਜ਼ਨਸ ਕਰਨ ਵਾਲੇ ਆ, ਉਸ ਬੰਦਿਆਂ ਨੇ 900-900, 1000-1000 ਰੁਪਏ ਕਿਲੋ ਉਦੋਂ ਬੱਕਰੀ ਦਾ ਦੁੱਧ ਵੇਚਿਆ। ਹਾਂ, ਤੇ ਅੰਕਲ ਜੀ, ਇੱਕ ਗੱਲ ਮੈਂ ਹੋਰ ਪੁੱਛਣਾ ਚਾਹੁੰਦਾ ਵੀ ਇੱਕ ਤੁਸੀਂ ਬੱਕਰੀ ਕਿੰਨੇ ਟਾਈਮ 'ਚ, ਬੱਕਰੀ ਜਾਂ ਕੁਛ ਵੀ ਲਾ ਲਓ, ਕਿੰਨੇ ਟਾਈਮ 'ਚ ਤਿਆਰ ਹੋ ਜਾਂਦੀ?
ਇਹ ਸਾਲ 2 ਸਾਲ 'ਚ ਤਿਆਰ ਹੋ ਜਾਂਦੀ ਬੱਕਰੀ।
ਹੋ ਜਾਂਦੀ ਹੈ।
1.5 ਸਾਲ ਤਿਆਰ ਹੋ ਜਾਂਦੀ।
1.5 ਸਾਲ 'ਚ ਤਿਆਰ ਹੋ ਜਾਂਦੀ। ਤੇ ਉਦੋਂ ਬਾਅਦ ਮਤਲਬ ਉਹਦਾ ਮੁੱਲ ਕਿੰਨਾ ਪੈ ਜਾਂਦਾ ਵੀ ਵਧੀਆ ਨਸਲ ਦੀ ਹੋਵੇ ਜਾਂ ਬਿਨਾਂ ਨਸਲ ਤੋਂ ਕਿੰਨਾ, ਕਿਵੇਂ ਮੁੱਲ ਪੈ ਜਾਂਦਾ?
ਸਾਡੇ ਕੋਲ ਤਾਂ ਛਿਰਾ ਬੱਕਰੀਆਂ ਹੈਗੀਆਂ 10-12 ਹਜ਼ਾਰ ਵਾਲੀਆਂ।
10-12 ਹਜ਼ਾਰ ਵਾਲੀਆਂ।
ਕੋਈ 10 ਦੇ, 9 ਦੇ, ਕੋਈ 8 ਦੇ।
ਅੱਗੇ ਆ।
ਉਹਨਾਂ ਨੂੰ ਪਿਛਾਂਹ ਨੂੰ ਮੋੜ ਦੀਂ।
ਐਸਟੀਮੇਟ 8-9 ਦਾ ਸਾਡੇ ਕੋਲ ਪੱਕਾ, ਸਾਡੇ ਕੋਲ ਬੱਕਰੀਆਂ ਖੜੀਆਂ, ਆਹ ਦੋ ਖੜੀਆਂ ਤੇ ਨਾ ਪਿਓਰ।
ਤੇ ਉਹ ਜਾਣੀ ਕਿ ਤੁਸੀਂ ਮਦਰਾਨਾ ਲਿਮਟਿਡ ਜਿਹਾ ਕੰਮ ਕਰਦੇ ਹੋ ਵੀ 10-12 ਹਜ਼ਾਰ ਵਾਲਾ, ਤੁਸੀਂ ਉਹ ਜ਼ਿਆਦਾ ਉਹ ਨਸਲ ਨੁਸਲ ਵਾਲੇ ਕੰਮ ਨਹੀਂ, ਦੇਸੀ ਜਿਹਾ ਕੰਮ।
ਅਸੀਂ ਪੂੰਜੀ ਹਿਸਾਬ ਨਾਲ ਕਰਦੇ ਹਾਂ।
ਠੀਕ ਆ। ਇੱਕ ਮੈਂ ਸੁਣਿਆ ਜੀ, ਇੱਕ ਮੈਂ ਚੀਜ਼ ਸੁਣੀ ਆ ਜੀ, ਜਿਹੜਾ ਬੱਕਰੀ ਦਾ ਦੁੱਧ ਆ, ਮਹਾਤਮਾ ਗਾਂਧੀ ਜੀ ਸੀ, ਉਹ ਬੱਕਰੀ ਦਾ ਦੁੱਧ ਪੀਂਦੇ ਸੀ। ਉਹਦਾ ਜਿਹੜਾ ਮਾਈਂਡ ਸੀ ਬਹੁਤ ਤੇਜ਼ ਸੀ। ਮਹਾਤਮਾ ਗਾਂਧੀ ਜੀ, ਆਪਾਂ ਨੂੰ ਕੋਈ ਪਤਾ ਨਹੀਂ ਲੋਕ ਉਹਨਾਂ ਬਾਰੇ ਕੀ ਕਹਿੰਦੇ ਆ, ਪਰ ਸਨਮਾਨ ਕਰਨਾ ਪੈਂਦਾ, ਵੱਡਾ ਸੀ ਮੈਥੋਂ, ਆਪਾਂ ਜੀ ਲਾਵਾਂਗੇ। ਵੀ ਉਹ ਵੀ ਬੱਕਰੀ ਦਾ ਦੁੱਧ ਪੀਂਦੇ ਸੀ, ਉਹਨਾਂ ਦਾ ਮਾਈਂਡ ਆਮ ਬੰਦੇ ਨਾਲੋਂ ਬਹੁਤ ਜ਼ਿਆਦਾ ਤੇਜ਼ ਸੀ। ਤੇ ਬੱਕਰੀ ਦਾ ਦੁੱਧ ਬਹੁਤ ਹੀ ਲਾਹੇਮੰਦ ਆ ਵੀ ਆਮ ਲੋਕ, ਮਤਲਬ ਇੱਕ ਪਤਲਾ ਮੰਨਿਆ ਜਾਂਦਾ ਅੰਕਲ ਜੀ।
ਬੱਕਰੀ ਆ ਨਾ, ਖਾਂਦੀ ਸਾਰਾ ਪੱਠਾ।
ਇਹ
ਆਕ ਇਹ ਖਾਂਦੀ ਆ, ਇਹ ਖਾਂਦੀ, ਤੁੰਮਾ
ਉਹ 20-30 ਹਜ਼ਾਰ ਵਾਲੀ ਉਧਰ ਦੀ ਘਰੇ। ਉਹਨੇ ਦਾਣੇ ਪਾਉਣੇ ਆ, ਸੇਬ ਪਾਉਣੇ ਆ, ਅਮਰੂਦ।
ਉਹਨਾਂ ਨੇ ਕੱਲਾ ਨੀਰਾ ਪਾਉਣਾ।
ਇਹਨੇ ਖਾਣਾ ਘਾਹ, ਅੱਕ ਖਾਣਾ, ਬੂਈ ਖਾਣੀ ਆ, ਕਿੱਕਰਾਂ ਦੇ ਪੱਤੇ ਖਾਣੇ ਆ, ਆਹ ਕੀ ਆ,
ਇਹਨੇ ਸਾਰੀਆਂ ਵੈਰਾਈਟੀਆਂ ਖਾਣੀਆਂ ਇਹਨੇ।
ਜਿਹੜੀ ਉਹ 20-30 ਵਾਲੀ ਬੱਕਰੀ ਉਹਨੇ ਕਰਕੇ ਉਹ ਪਾਉਂਦੇ ਦਾਣੇ ਘਰੇ।
ਠੀਕ ਆ।
ਸੇਬ ਪਾਤਾ, ਕੇਲਾ ਪਾਤਾ, ਜੋ ਵੀ ਚੀਜ਼ ਦੁੱਧ ਹੀ ਵੱਧ।
ਉਹ ਸਹੀ ਨਹੀਂ।
ਸਹੀ ਨਹੀਂ ਹੁੰਦਾ।
ਆਹ ਦੁੱਧ ਭਲਾ ਭੁੱਖੀ ਭਲਾ ਤੇ ਦੁੱਧ ਸਹੀ ਹੈ ਇਹਦਾ। ਬਾਕੀ ਗਾਂਹ ਕਰਨਾ ਪਰਮਾਤਮਾ ਨੇ।
ਤੇ ਇੱਕ ਮੈਂ ਹੋਰ ਵੀ ਗੱਲ ਸੁਣੀ ਅੰਕਲ ਜੀ, ਜਿਹੜੀ ਚਾਹ ਤੁਸੀਂ ਬਣਾ ਕੇ ਪੀਂਦੇ ਹੋ ਨਾ, ਤੇ ਤੁਹਾਡੇ ਕੋਲ ਪਤੀਲੀ ਜਿਹੀ ਹੁੰਦੀ ਆ, ਉਹ ਜਿਹੀ ਚਾਹ ਘਰ 'ਚ ਨਹੀਂ ਮਿਲਦੀ। ਨਹੀਂ ਮਿਲਦੀ ਨਾ ਅੰਕਲ ਜੀ?
ਸਾਡੇ ਘਰ ਦਾ
ਘੰਟਾ ਘਰ ਉਹ ਉਬਾਲੀ ਜਾਣਾ,
ਉਬਾਲੀ ਜਾਣਾ,
ਸਾਨੂੰ ਘਰ ਦੀ ਚਾਹ ਸਵਾਦ ਨਹੀਂ ਲੱਗਦਾ ਸਾਨੂੰ।
ਨਹੀਂ ਲੱਗਦਾ।
ਘਰੇ ਪੀਣੇ ਤਾਂ ਹੈ ਕੋਈ ਤੜਕਣ ਬੱਕਲ ਕੱਤੀ ਜੋ ਵੀ ਬੁੜੀਆਂ ਕਰਦੀਆਂ, ਪੀਣੀ ਪੈਂਦੀ ਪਰਿਵਾਰ ਦੇ ਵਿੱਚ, ਨਗੋਚ ਨਹੀਂ ਕਰੀ ਜਾਂਦੀ। ਤੇ ਪਰ ਜਿਹੜੀ ਖੇਤ ਬਣਾਉਣੀ ਤੇ ਖੇਤ ਦੀ ਚੀਜ਼।
ਇੱਕ ਅੰਕਲ ਜੀ, ਮੈਂ ਇੱਕ ਚੀਜ਼ ਤੁਹਾਨੂੰ ਮੈਂ ਪੁੱਛਣਾ ਚਾਹੁੰਦਾ ਵੀ ਕੋਈ ਛੋਟਾ ਜ਼ਿਮੀਂਦਾਰ ਆ, ਉਹਦੇ ਕੋਲੇ ਭਾਈ, ਜਿਹੜਾ ਛੋਟਾ ਜ਼ਿਮੀਂਦਾਰ ਹੁੰਦਾ ਨਾ, ਉਹ ਵਿਚਾਰਾ ਬਹੁਤ ਹੀ ਫਸਿਆ ਹੁੰਦਾ, ਉਹਦਾ ਤਾਂ ਆਪਣੇ ਨਾਲ ਵੀ ਉਹ ਜਿਹੜਾ ਮਜ਼੍ਹਬੀ ਸਿੱਖ ਹੁੰਦਾ, ਉਹ ਵੀ ਇੱਕ ਟਾਈਮ ਦਿਹਾੜੀ ਕਰ ਲੈਂਦਾ।
ਬੁਰਾ ਹਾਲ ਆ।
ਜਿਹੜਾ ਮਤਲਬ ਮਹਾਜਨ ਹੁੰਦਾ, ਉਹ ਵੀ ਇੱਕ ਟਾਈਮ ਦੁਕਾਨ ਚਲਾ ਲੈਂਦਾ, ਉਹਦੀ ਮਾਲਕ ਦੀ ਕਿਰਪਾ ਹੁੰਦੀ ਆ। ਜਿਹੜਾ ਛੋਟਾ ਜ਼ਿਮੀਂਦਾਰ ਆ ਨਾ, ਉਹ ਸਾਰੇ ਪਾਸੋਂ ਨਾ ਵਿਚਾਰਾ ਦਿਹਾੜੀ ਕਰਨ ਜੋਗਾ।
ਨਾ ਪੈਲੀ ਛੱਡ ਜੋਗਾ।
ਹਾਂ ਨਾ, ਮੈਂ ਕਹਿਣਾ ਚਾਹੁੰਦਾ ਵੀ ਉਹਨਾਂ ਨੂੰ ਤੁਸੀਂ ਸਲਾਹ ਦੇ ਸਕਦੇ ਹੋ, ਤੁਸੀਂ ਬੱਕਰੀ ਪਾਲ ਸਕਦੇ ਹੋ, ਤੁਹਾਨੂੰ ਇਹਦੇ 'ਚ ਆਮਦਨ ਹੋ ਸਕਦੀ। ਇਹ ਦੱਸ ਦਿਓ ਜੀ।
ਆਮਦਨ ਹੈਗੀ ਬੱਕਰੀ 'ਚ।
ਨਹੀਂ, ਤੁਸੀਂ ਦਿਓ ਅੰਕਲ ਜੀ, ਕੁਛ ਨਹੀਂ।
ਅਗਲੇ ਦੀ ਮਰਜ਼ੀ।
ਨਹੀਂ, ਮਰਜ਼ੀ ਨਹੀਂ, ਤੁਸੀਂ ਦੱਸ ਦਿਓ ਵੀ ਆਮਦਨ ਇਹਦੇ 'ਚ।
ਸਾਡੇ ਕੋਲ ਬੱਕਰੀਆਂ ਨਾ।
ਹਾਂਜੀ।
ਇਹ ਪਤਾ ਸਾਲ ਦਾ ਕਿੰਨੀ ਦਿੰਦੀ ਹੈ? ਬਿਨਾਂ ਦੁੱਧ ਤੋਂ 20,000 ਕਰ ਦਿੰਦੀ ਹੈ।
ਬਿਨਾਂ ਦੁੱਧ ਤੋਂ 20,000 ਰੁਪਏ ਆਮਦਨ ਦਿੰਦੀ ਹੈ। ਠੀਕ ਆ। ਵੀ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਕੋਈ ਵੀ ਬੱਚਾ, ਬੇਟਾ ਨੇੜੇ ਆ ਜਾ।
ਸਾਲ ਵਿੱਚ ਦੋ ਵਾਰੀ ਸੂੰਦੀ ਹੈ ਇਹ।
ਠੀਕ ਆ।
ਤੇ ਸਾਲਾ ਮੇਮਣੇ ਪਾਲਣ ਲੱਗੇ ਤਾਂ 8-8, 9-9 ਹਜ਼ਾਰ ਦੇ ਮੇਮਣੇ ਵਿਕਦੇ ਆ।
ਵਿਕਦੇ ਆ। ਵੀ ਜਾਣੀ ਕਿ ਛੋਟਾ ਜਿਹੜਾ ਲੋਕ ਆ, ਜਿਹੜਾ ਬਈ ਕਹਿੰਦੇ ਵੀ ਕੰਮ ਬੱਕਰੀ ਦਾ, ਪਹਿਲਾਂ ਲੋਕ ਇਸ ਚੀਜ਼ ਨੂੰ, ਮੈਡਮ, ਸਾਨੂੰ ਵੀ ਨਫ਼ਰਤ ਮੰਨਦੇ ਸੀ। ਸਾਨੂੰ ਮੈਡਮਾਂ ਕਹਿੰਦੇ, "ਭਾਈ ਪੜ੍ਹ ਲਓ, ਨਹੀਂ ਤਾਂ ਬੱਕਰੀਆਂ ਚਾਰਨੀਆਂ ਪੈ ਜਾਣਗੀਆਂ।" ਅੱਜ ਬੱਕਰੀਆਂ ਵਾਲੇ ਲੱਖ ਲੱਖ ਰੁਪਈਆ ਮਹੀਨਾ, ਮੈਂ ਤੁਹਾਡੀ ਗੱਲ ਨਹੀਂ ਕਰਦਾ, ਜਿਹੜੇ ਕਰਦੇ ਆ ਬਿਜ਼ਨਸ ਬਾਹਲਾ ਤਕੜਾ ਨਸਲ ਦਾ, ਉਹ ਲੱਖ ਲੱਖ, 1.5-1.5 ਲੱਖ ਰੁਪਈਆ ਮਹੀਨਾ ਕਮਾਈ ਜਾਂਦੇ ਆ।
ਆਪਦੀ ਨਾ ਗੁੰਜਾਇਸ਼ ਹੈਗਾ।
ਹਾਂ।
ਉਸ ਹਿਸਾਬ ਨਾਲ ਮਾਲ ਪੱਤੀ ਚਾਰਦਾ, ਦਾਣਾ ਪੱਕਾ ਪਾਉਂਦਾ, ਖੇਤੋਂ ਚਾਰ ਕੇ ਲਿਆਉਂਦਾ, ਸੁੱਕਾ ਗਿੱਲਾ ਥਾਂ ਕਰਦਾ, ਉਹਦੇ ਦਿੰਦੀਆਂ ਬੱਕਰੀਆਂ ਹੁਣ। ਹੁਣ ਸਾਡੇ ਕੋਲ ਤਾਂ ਇੰਨੀਆਂ ਵਿਚਾਰੀਆਂ ਤੁਰੀਆਂ ਫਿਰਦੀਆਂ ਤੇ ਇਹਨਾਂ ਹੱਕ ਨਾ ਸਾਡੇ ਕੋਲ ਜਗ੍ਹਾ ਸਾਡੇ ਕੋਲੇ।
ਠੀਕ ਆ।
ਵੀ ਘਰੇ ਵੀ ਜਗ੍ਹਾ ਚਾਹੀਦੀ, ਸੁੱਕੀ ਭਾਲਦੀਆਂ ਇਹ, ਨੀਰਾ ਚਾਹੀਦਾ ਆਥਣਿਆਂ ਨੂੰ।
ਠੀਕ ਹੈ ਜੀ।
ਤੇ ਹੁਣ ਉਹ ਜੋ ਸਾਡੀ ਪੈ ਜਾਣਾ, ਸਾਨੂੰ ਉਹੋ ਜਿਹਾ ਵਾਧੂ ਦੇਈ ਜਾਂਦੀਆਂ।
ਕਿੱਥੇ ਆ ਬੱਕਰੀਆਂ? ਦਿਖਾ ਦਿਓ, ਆ ਜਾਓ। ਆਇਆ ਸਾਹਮਣੇ, ਬੱਕਰੀਆਂ ਦੇਖ ਲਈ।
ਆਹ ਬੱਕਰੀਆਂ ਫਿਰਦੀਆਂ।
ਆਹ ਕੀ ਚਰਦੀਆਂ ਫਿਰਦੀਆਂ?
ਆਹ ਕੀ ਖਾਂਦੇ, ਲੈ ਪੱਤੇ ਖਾਈ ਜਾਂਦੇ ਆ।
ਆਹ ਪੱਤੇ ਪੁੱਤੇ ਜਿਹੇ।
ਆਹੋ, ਇਹ ਬੱਕਰੀਆਂ 10-15 ਹਜ਼ਾਰ ਰੁਪਇਆ ਸਾਲ ਦਾ ਤਾਂ ਮੜੀ ਦੀ ਹੈ।
ਆਹ ਫਿਰਦੀਆਂ। ਉਹ ਅੰਦਰ ਵੀ ਜਾ ਵੜੀਆਂ ਕਈ, ਹਨਾ, ਇੱਕ ਉਹ ਫਿਰਦੀਆਂ ਕਈ, ਉਹ ਲੰਬੀਆਂ ਫਿਰਦੀਆਂ।
ਇਹ ਤਾਂ ਸਿਰਫ ਕਾ ਬਿਜ਼ਨਸ ਆਪਦਾ। ਇਹ ਨਾ ਬਣਾਉਣਾ ਆਪਣੇ ਉਹ ਬਰਲਾਜ ਸ਼ਰੀਫ ਕਿੰਨੇ ਦਾ ਦੁੱਧ ਪੀਤਾ ਉਦੋਂ।
ਠੀਕ ਆ।
ਉਹਨਾਂ ਦੇ ਪੈਸੇ ਮੈਨੂੰ ਪਏ ਸੀ।
ਕਿੰਨੇ ਪੀਤਾ ਜੀ?
ਬਰਲਾਜ ਢਾੜੀ ਵਾਲੇ ਨੇ।
ਠੀਕ ਆ।
ਉਹਨਾਂ ਦੇ ਸੈੱਲ ਘਟ ਗਏ ਸੀ, ਬਹੁਤ ਚਿਰ ਹੋ ਗਿਆ। ਉਹਨਾਂ ਦਾ ਗੁਰਦੇਵ ਬੱਕਰੀਆਂ ਦੁੱਧ ਮੈਂ ਕਿਹਾ ਲੈ ਜਾ ਕਰ ਯਾਰ।
ਠੀਕ।
ਤੇ ਪੈਸੇ ਲਾ ਮੁਫਤ ਨਹੀਂ ਮਿਲਦਾ। ਮੈਂ ਕਿਹਾ ਐਉਂ ਕਰ, ਦੁੱਧ ਦਾ ਦੁੱਧ ਦੇ ਜਾ ਕਰ। ਠੀਕ। ਭਲਾ ਦੁਕਾਨ ਤੋਂ ਲੈ ਕੇ ਦੇ ਜਾ ਤੇ ਭਲਾ ਦੇ ਜਾ ਤੂੰ, ਸਾਡੇ ਤਾਂ ਮੱਝ ਤਾਂ ਹੈ ਨਹੀਂ, ਚਾਹ ਬਣਾਉਣੀ ਹੁੰਦੀ ਹੈ।
ਠੀਕ ਆ।
ਤੇ ਬਾਕੀ ਦੀ ਮੱਝ ਦਾ ਦੁੱਧ ਵਰਤਦੀ ਘੱਟ ਹੈ। ਇਹ ਪਸ਼ੂ ਕਹਿਣਾ ਵੀ ਹੁਣ ਦਾ ਦੁੱਧ ਹੈ ਨਹੀਂ, ਦੁਕਾਨ ਤੋਂ ਲੈ ਕੇ ਤੇ ਬੱਕਰੀ।
ਬਈ ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਵੀ ਸੰਗਤ ਨੂੰ, ਵੀ ਜਦੋਂ ਲੋਕਾਂ ਦੇ ਸੈੱਲ ਘਟੇ ਸੀ ਨਾ, ਕਿਸੇ ਨੇ ਵੀ ਬੱਕਰੀਆਂ ਵਾਲਿਆਂ ਦਾ ਧੰਨਵਾਦ ਨਹੀਂ ਕੀਤਾ, ਕਿਉਂਕਿ ਇਹਨਾਂ ਨੇ ਕਦੇ ਵੀ ਬੱਕਰੀਆਂ, ਅਵਾਰਾ ਬੱਕਰੀਆਂ ਨੂੰ ਪਾਲਦੇ ਆ, ਵੀ ਖੇਤਾਂ ਖੂਤਾਂ 'ਚ ਚਾਰ ਕੇ ਲਿਆਉਂਦੇ ਆ, ਇਹਨਾਂ ਨੇ ਦੁੱਧ ਨਹੀਂ ਵੇਚਿਆ।
ਨਹੀਂ, ਨਹੀਂ।
ਇਹਨਾਂ ਨੇ ਲੋਕਾਂ ਦੀ ਸੇਵਾ ਕੀਤੀ ਹੈ। ਇਹਨਾਂ ਦਾ ਬਾਈ ਮੈਂ ਧੰਨਵਾਦ ਕਰਦਾ। ਅੰਕਲ ਜੀ, ਧੰਨਵਾਦ ਤੁਹਾਡਾ ਵੀ ਤੁਸੀਂ ਉਦੋਂ ਬਹੁਤ ਸਾਡੀ ਹੈਲਪ ਕੀਤੀ ਵੀ।
ਨਹੀਂ, ਅਸੀਂ ਪੈਸੇ ਲੈਂਦੇ ਨਹੀਂ ਸੀ।
ਵੀ ਸਤਿ ਸ੍ਰੀ ਅਕਾਲ ਜੀ, ਜਿਹਨੂੰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀ ਮੈਂ ਵੀਡੀਓ ਵਧੀਆ ਪਾਈ ਹੈ ਕਿ ਕੋਈ ਨਹੀਂ ਵਧੀਆ ਪਾਈ, ਇਹ ਵੀ ਜਰੂਰ ਦੱਸਿਓ।
ਸ਼ੇਅਰ ਕਰ ਦਿਓ।
ਸਤਿ ਸ੍ਰੀ ਅਕਾਲ। ਸਾਡਾ ਪਿੰਡ ਜੀ ਦੋਨਾਂ ਦਾ ਹੀ gurusar ਹੈ ਜੀ। ਤੇ ਕੀ ਨਾਂ ਅੰਕਲ ਜੀ ਤੁਹਾਡਾ? ਗੁਰਦੇਵ ਸਿੰਘ। ਬੱਕਰੀਆਂ ਵਾਲਾ। ਤੇ ਮੈਂ Sunny Kakkar, ਪਿੰਡ gurusar।